ਸਾਡੇ ਜਦ ਬੇਟੀ ਹੋਈ ਤੀ ਪਹਿਲੀ ਪੋਤੀ ਹੋਈ ਸਾਡੇ, ਅਸੀਂ ਬੜਾ ਚਾਅ ਕਰਿਆ, ਸ਼ੁਕਰ ਮੰਨਿਆ ਐਨ ਵਧੀਆ ਵੀ ਸ਼ੁਕਰ ਆ ਸਾਡੇ ਬੇਟੀ ਹੋ ਗਈ।
ਅੱਛਾ।
ਹਾਂ, ਫੇਰ ਉਦੋਂ ਮਗਰੋਂ ਕਾਕਾ ਹੋਇਆ, ਸਾਨੂੰ ਬਹੁਤ ਜ਼ਿਆਦਾ ਚਾਅ ਚੜਿਆ ਬੇਟੀ ਦਾ।
ਵੀ ਟਾਈਮ ਦੇ ਹਿਸਾਬ ਨਾਲ ਹਨਾ ਬੰਦੇ ਦੇ।
ਬਹੁਤ ਜ਼ਿਆਦਾ ਚਾਅ ਚੜਿਆ ਵੀ ਬੇਟੀ ਹੋਈ ਆ ਸਾਡੇ।
ਤੇ
ਲੱਡੂ ਵੀ ਵੰਡੇ ਅਸੀਂ, ਸਾਰਾ ਕੁਝ ਕਰਿਆ ਵੀ ਨਾ ਸਾਡੇ ਬੇਟੀ ਹੋਈ ਆ।
ਪਰ ਉਹਨਾਂ ਟਾਈਮਾਂ 'ਚ ਤਾਂ ਕੋਈ ਕੋਈ ਕੁੜੀ ਦੇ ਹਨਾ ਪੈਦਾ ਹੋਣ ਦੀ ਖੁਸ਼ੀ ਕਰਦਾ ਹੋਊਗਾ।
ਕਰਦਾ
ਉਹ ਪੁੱਤ ਫਿਰ ਸਾਨੂੰ ਐ ਖੁਸ਼ੀ ਸੀ। ਪਹਿਲਾਂ ਮੇਰੇ ਨਾਲ ਬੱਚਾ ਹੋਇਆ, ਫਿਰ ਇਹਦੇ ਨਾਲ ਬੱਚਾ ਹੋਇਆ, ਸਾਰੀ ਉਮਰ ਹੋ ਕੇ ਫਿਰ ਜਦ ਮੇਰੇ ਬੇਟੇ ਦੇ ਗੁੜੀਆ ਹੋਈ, ਫਿਰ ਸਾਨੂੰ ਹੌਸਲਾ ਹੋ ਗਿਆ।
ਬਹੁਤ ਜ਼ਿਆਦਾ ਹੌਸਲਾ।
ਹੌਸਲਾ ਇਹ ਹੋ ਗਿਆ ਵੀ ਅੱਜ ਆਪਣੇ ਘਰੇ ਬੱਚਾ ਹੋਇਆ।
ਬੱਚਾ ਹੋਇਆ।
ਜਿਵੇਂ ਪਹਿਲਾਂ ਬੁੜੀਆਂ ਕਹਿੰਦੀ ਵੀ ਚਿਲਾ ਚਿਲਾ ਕਹਿੰਦੇ ਨੇ ਜਾਂ ਇਸ ਗੱਲ ਨੂੰ ਬਹੁਤ ਖੁਸ਼ੀ ਮੰਨਦੀ। ਫਿਰ ਸਾਨੂੰ ਇੰਨੀ ਖੁਸ਼ੀ ਹੋਈ ਵੀ ਅੱਜ ਆਪਣੇ ਘਰੇ ਪਤਾ ਨਹੀਂ ਕੀ ਕੁਛ ਆ ਉਤਰਿਆ।
ਤਾਂ ਤੁਸੀਂ ਆਪਣੀ ਪੋਤੀ ਦਾ ਬਹੁਤ ਚਾਅ
ਹਾਂ, ਫਿਰ ਸਾਨੂੰ ਚਾਅ ਚੜਿਆ।
ਬਹੁਤ ਪੋਤੀ ਵੀ ਬਹੁਤ ਕਰਦੀ ਆ, ਬਹੁਤ ਜ਼ਿਆਦਾ ਕਰਦੀ ਆ ਪੋਤੀ।